ਇੱਕ ਪਿੰਡ 'ਚ ਦੋ ਭੈਣਾਂ ਰਹਿੰਦੀਆਂ ਸਨ। ਛੋਟੀ ਸੀ ਹਲਦੀ ਦੀ ਗੱਠੀ ਤੇ ਵੱਡੀ ਸੁੰਢ ਦੀ ਗੱਠੀ। ਹਲਦੀ ਠੰਡੇ ਸੁਭਾਅ ਦੀ, ਸ਼ਾਂਤ, ਨਿਮਰ, ਸਮਝਦਾਰ, ਬੋਲਾਂ ਦੀ ਮਿੱਠੀ, ਸਭ ਕੰਮਾਂ 'ਚ ਮਾਹਿਰ। ਸਾਰੀ ਉਮਰ ਉਸਨੇ ਕਿਸੇ ਦੀ ਗੱਲ ਦਾ ਪੁੱਠਾ ਜਵਾਬ ਨਹੀਂ ਦਿੱਤਾ। ਸੁੰਢ ਦੀ ਗੱਠੀ ਗਰਮ ਮਿਜ਼ਾਜ, ਤੇਜ਼ ਤਰਾਰ, ਬੋਲਣ ਨੂੰ ਕੌੜੀ, ਆਕੜ ਖਾਂ ਤੇ ਸਿਰੇ ਦੀ ਕੰਮਚੋਰ, ਰੋਜ਼ ਕਲੇਸ਼ ਕਰਦੀ। ਸਾਰਾ ਪਿੰਡ ਉਸਦੇ ਸੁਭਾਅ ਤੋਂ ਦੁਖੀ। ਘਰ ਅਤੇ ਪਿੰਡ ਵਾਲਿਆਂ ਵਾਸਤੇ ਹਲਦੀ ਸੀ ਜ਼ਖ਼ਮ ਉੱਪਰ ਮੱਲ੍ਹਮ ਵਾਂਗ, ਜਲੇ ਅੰਗ ਉੱਤੇ ਠੰਡੀ ਰੂੰ ਵਾਂਗ, ਪਰ ਸੁੰਢ ਸੀ ਜ਼ਖ਼ਮ ਉੱਪਰ ਲੂਣ ਵਾਂਗ, ਜਲੇ ਉੱਪਰ ਮਿਰਚ ਵਾਂਗ। ਇੱਕ ਦਿਨ ਹਲਦੀ ਨਾਨਕੇ ਮਿਲਣ ਵਾਸਤੇ ਗਈ। ਸਾਰੀਆਂ ਸਹੇਲੀਆਂ ਉਸ ਨੂੰ ਪਿੰਡ ਦੀ ਜੂਹ ਤੱਕ ਛੱਡਣ ਆਈਆਂ। ਵਿਦਾ ਕਰਨ ਵੇਲੇ ਸਾਰੀਆਂ ਉਦਾਸ, ਅੱਖਾਂ ਵਿੱਚ ਹੰਝੂ ਛਲਕ ਆਏ। ਛੋਟੀਆਂ ਸਹੇਲੀਆਂ ਤਾਂ ਡੁਸਕਣ ਲੱਗੀਆਂ, ਅੱਖਾਂ ਪੂੰਝਦੀਆਂ ਕਹਿੰਦੀਆਂ, "ਭੈਣ, ਛੇਤੀ ਮੁੜ ਆਈਂ।" ਪਿੰਡ ਦੀ ਜੂਹ ਟੱਪੀ ਹੀ ਸੀ ਕਿ ਟਿੱਬੇ ਦਾ ਖੱਡਾ ਰਸਤੇ ਵਿੱਚ ਆ ਗਿਆ। ਖੱਡੇ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੈਂ ਕੂੜੇ ਨਾਲ ਭਰ ਗਿਆ ਹਾਂ, ਰਤਾ ਕੁ ਝਾੜੂ ਲਾ ਜਾ।" ਹਲਦੀ ਨੇ ਨਿਮਰਤਾ ਨਾਲ ਕਿਹਾ, "ਲੈ ਵੀਰ, ਤੈਂ ਕਿਹੜਾ ਕਦੀ ਕੋਈ ਕੰਮ ਕਿਹਾ, ਨਾਲੇ ਝਾੜੂ ਲਾਉਣ ਵਿੱਚ ਮੇਰੇ ਕਿਹੜਾ ਹੱਥ ਕੱਸ ਜਾਣਗੇ।" ਇਹ ਕਹਿ ਕੇ ਹਲਦੀ ਨੇ ਸੜਕ-ਸੜਕ ਸਾਰਾ ਕੂੜਾ ਇਕੱਠਾ ਕਰਕੇ ਬਾਹਰ ਸੁੱਟ ਦਿੱਤਾ। ਫਿਰ ਖੱਡ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਥੋੜ੍ਹੀ ਦੂਰ ਹੀ ਗਈ ਸੀ ਕਿ ਰਸਤੇ ਵਿੱਚ ਚੁੱਲ੍ਹਾ ਮਿਲ ਗਿਆ। ਉਸਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੈਂ ਰਾਖ ਨਾਲ ਭਰਿਆ ਪਿਆ ਹਾਂ, ਮੇਰੇ ਅੰਦਰੋਂ ਰਾਖ ਹੀ ਬਾਹਰ ਕੱਢ ਜਾ।" ਹਲਦੀ ਨੇ ਖੁਸ਼ੀ-ਖੁਸ਼ੀ ਨਿਮਰਤਾ ਨਾਲ ਕਿਹਾ, "ਲੈ ਵੀਰ, ਤੂੰ ਕਦ-ਕਦ ਆਖੇਂਗਾ, ਰਾਖ ਕੱਢਣ ਨਾਲ ਮੇਰਾ ਕਿਹੜਾ ਰੰਗ ਕਾਲਾ ਹੋ ਜਾਏਗਾ।" ਇਹ ਕਹਿ ਕੇ ਉਸਨੇ ਆਪਣੀ ਚੁੰਨੀ ਦੇ ਪੱਲੇ ਵਿੱਚ ਰਾਖ ਕੱਢੀ ਤੇ ਦੂਰ ਸੁੱਟ ਆਈ। ਫੂਕਾਂ ਮਾਰ-ਮਾਰ ਕੇ ਚੁੱਲ੍ਹਾ ਇੰਨਾ ਸਾਫ਼ ਕਰ ਦਿੱਤਾ ਜਿਵੇਂ ਸ਼ੀਸ਼ੇ ਦਾ ਹੋਵੇ। ਚੁੱਲ੍ਹੇ ਨੂੰ ਸਲਾਮ ਕਰਕੇ ਫਿਰ ਅੱਗੇ ਚੱਲ ਪਈ। ਰਸਤੇ ਵਿੱਚ ਬਿੱਲੀ ਮਿਲੀ। ਬਿੱਲੀ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਜੂੰਆਂ ਕੱਢ ਕੇ ਮੇਰਾ ਸਿਰ ਗੁੰਦ ਦੇ।" ਹਲਦੀ ਨੇ ਕਿਹਾ, "ਲੈ ਭੈਣ, ਤੂੰ ਕਦ-ਕਦ ਕਹੇਂਗੀ, ਜੂੰਆਂ ਕੱਢਦਿਆਂ ਮੇਰੇ ਕਿਹੜਾ ਨਹੁੰ ਕੱਸ ਜਾਣਗੇ।" ਜੂੰਆਂ ਕੱਢ ਕੇ, ਕੰਘੀ ਕਰਕੇ ਹਲਦੀ ਨੇ ਬਿੱਲੀ ਦਾ ਸਿਰ ਗੁੰਦ ਦਿੱਤਾ ਤੇ ਸਲਾਮ ਕਰਕੇ ਅੱਗੇ ਤੁਰ ਪਈ। ਰਸਤੇ ਵਿੱਚ ਬੇਰੀ ਆਈ। ਬੇਰੀ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੇਰੇ ਕੰਡੇ ਚੁਗ ਦੇ।" ਹਲਦੀ ਨੇ ਕਿਹਾ, "ਲੈ ਭੈਣ, ਤੂੰ ਕਿਹੜਾ ਰੋਜ਼-ਰੋਜ਼ ਸਵਾਲ ਪਾਉਣੇ ਨੇ? ਕੰਡੇ ਚੁਗਣ ਵਿੱਚ ਮੇਰੀਆਂ ਕੋਈ ਉਂਗਲਾਂ ਟੁੱਟ ਗਈਆਂ ਨੇ?" ਇਹ ਕਹਿ ਕੇ ਉਸਨੇ ਬੇਰੀ ਹੇਠੋਂ ਕੰਡੇ ਚੁਗੇ ਤੇ ਦੂਰ ਸੁੱਟ ਆਈ। ਫਿਰ ਬੇਰੀ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਰਸਤੇ ਵਿੱਚ ਸਮੁੰਦਰ ਮਿਲਿਆ। ਉਸਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਦੇਖ ਮੇਰੇ ਕਿਨਾਰਿਆਂ ਤੇ ਕਿੰਨਾ ਕੂੜਾ ਕਰਕਟ ਇਕੱਠਾ ਹੋ ਗਿਆ, ਸਾਫ਼ ਹੀ ਕਰ ਦੇ।" ਹਲਦੀ ਨੇ ਪ੍ਰਸੰਨਤਾ ਨਾਲ ਕਿਹਾ, "ਲੈ ਵੀਰ, ਤੂੰ ਕਦ-ਕਦ ਕੰਮ ਕਹੇਂਗਾ? ਕੂੜਾ ਚਿੱਕੜ ਬਾਹਰ ਸੁੱਟਣ ਨਾਲ ਮੇਰੇ ਕਿਹੜਾ ਹੱਥ ਮੈਲੇ ਹੁੰਦੇ ਨੇ?" ਮਹਿੰਦੀ ਰੰਗੇ ਹੱਥਾਂ ਨਾਲ ਉਸਨੇ ਚਿੱਕੜ ਕੂੜਾ ਸਾਫ਼ ਕਰ ਦਿੱਤਾ। ਸਮੁੰਦਰ ਨੂੰ ਸਲਾਮ ਕਰਕੇ ਅੱਗੇ ਤੁਰੀ। ਰਸਤੇ ਵਿੱਚ ਊਠ ਮਿਲ ਗਿਆ। ਊਠ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੇਰੀ ਛਾਤੀ ਨੂੰ ਚਿਚੜੀਆਂ ਲੱਗ ਗਈਆਂ, ਬੜਾ ਤੰਗ ਕਰਦੀਆਂ ਨੇ, ਖੇਚਲ ਤਾਂ ਹੈ ਪਰ ਕੱਢ ਦੇ।" ਹਲਦੀ ਨੇ ਕਿਹਾ, "ਕੱਢ ਦੇਨੀ ਆਂ, ਕੱਢ ਦੇਨੀ ਆਂ ਵੀਰ।" ਉਹਨੇ ਚਿਚੜੀਆਂ ਚੁਗ ਦਿੱਤੀਆਂ ਤੇ ਦੂਰ ਸੁੱਟ ਆਈ। ਊਠ ਨੂੰ ਸਲਾਮ ਕਰਕੇ ਅੱਗੇ ਤੁਰ ਪਈ।